Welcome, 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 welcome to trading. ਮੈਂ ਟ੍ਰੇਡਿੰਗ ਬਾਰੇ ਕੀ ਸੋਚਦਾ ਤੇ ਮੈਨੂੰ ਲੋਕਾਂ ਤੋਂ ਕੀ ਸੁਣਨ ਨੂੰ ਮਿਲਦਾ। ਤੁਸੀਂ ਕਿਸੇ ਨੂੰ ਕਹੋ ਤੁਸੀਂ ਕੀ ਕਰਨਾ ਚਾਹੁੰਦੇ ਹੋ, ਜੇ ਤੁਸੀਂ ਕਹੋਗੇ ਟ੍ਰੇਡਿੰਗ, ਮੇਬੀ 99.99% ਲੋਕ ਤੁਹਾਨੂੰ ਕਹਿਣਗੇ ਨਾ ਨਾ ਨਾ, ਦੇਖੀ ਕਿਤੇ, ਇਹ ਕੰਮ ਨਹੀਂ ਹੈ, ਇਹਦੇ 'ਚ ਕੋਈ ਪੈਸਾ ਨਹੀਂ ਬਣਾਉਂਦਾ, ਇਹਦੇ 'ਚ ਕੋਈ ਕੁਛ ਨਹੀਂ ਕਰਦਾ, ਇਹਦੇ 'ਚ। ਯੈਸ, 90% ਲੋਕ ਪੈਸਾ ਨਹੀਂ ਬਣਾਉਂਦੇ ਇਹ ਕੰਮ 'ਚ। ਫਿਰ 10% ਇਹੋ ਜਿਹਾ ਕੀ ਕਰਦੇ ਜਿਹੜਾ ਉਹਨਾਂ ਨੂੰ ਪੈਸਾ ਬਣਦਾ? ਸੋਚਿਓ ਬਹਿ ਕੇ। ਤੇ 90% ਕਿਉਂ ਲੂਜ਼ ਕਰਦੇ ਆ, ਉਹ ਮੈਂ ਦੱਸ ਸਕਦਾ। ਜਦੋਂ ਮੈਂ ਸ਼ੁਰੂ ਕੀਤਾ ਸੀ, ਮੈਂ ਹੀ ਕਰਦਾ ਹੁੰਦਾ ਸੀ, ਕਿਸੇ ਨੂੰ ਦੇਖ ਕੇ ਟ੍ਰੇਡ ਲੈ ਲੈਣਾ, ਜਦੋਂ ਜੀ ਕੀਤਾ ਬਟਨ ਨੱਪ ਲਿਆ, ਹਾਂ ਬਾਏ ਕਰ ਲਿਆ, ਸੈੱਲ ਕਰ ਲਿਆ, ਠੀਕ ਆ। ਸਟਾਕ ਲੈਂਦੇ ਆ ਲੋਕ, ਬਸ ਖਬਰ ਪੜ੍ਹੀ ਜਾਂ ਦੇਖਿਆ, ਉਹ ਨਹੀਂ ਨਹੀਂ ਮੈਨੂੰ ਪਤਾ ਇਹ ਕੰਪਨੀ ਉੱਤੇ ਜਾਊ, ਨਹੀਂ ਨਹੀਂ ਮੈਨੂੰ ਪਤਾ ਇਹ ਕੰਪਨੀ ਥੱਲੇ ਜਾਊ। Fuck no, that's not trading. Trader ਐ ਨਹੀਂ ਟ੍ਰੇਡ ਕਰਦੇ। You need to have an edge to trade. Edge ਕਿਵੇਂ ਪਤਾ ਲੱਗਦਾ? ਐਜ ਕੀ ਹੁੰਦਾ? ਬੇਸਿਕਲੀ 100 ਟ੍ਰੇਡ ਜਦੋਂ ਤੁਸੀਂ ਲੈ ਲੈਂਦੇ ਹੋ, ਉਦੋਂ ਬਾਅਦ ਸਾਰਾ ਡੇਟਾ ਜਦੋਂ ਤੁਹਾਡੇ ਕੋਲੇ ਹੁੰਦਾ ਵੀ ਕਿਹੜਾ ਟ੍ਰੇਡ ਲਿਆ, ਕਿੰਨਾ ਪ੍ਰੋਫਿਟ, ਕਿੰਨਾ ਲਾਸ, ਉਦੋਂ ਬਾਅਦ ਤੁਸੀਂ ਉਹ ਐਜ ਕੱਢ ਸਕਦੇ ਹੋ। ਨੰਬਰ ਮਤਲਬ ਇੱਕ ਆਉਂਦਾ ਜਿਹਦੇ ਨਾਲ ਤੁਹਾਨੂੰ ਪਤਾ ਲੱਗਦਾ ਵੀ ਤੁਹਾਡੀ ਹਰੇਕ ਟ੍ਰੇਡ ਦੀ ਐਵਰੇਜ ਕੀ ਕਮਾਈ ਆਈ ਆ, ਕੀ ਲਾਸ ਆਇਆ। ਹੋਰ ਲੋਕ ਕੀ ਕਰਦੇ ਆ? ਤੁਸੀਂ ਪਹਿਲਾ ਟ੍ਰੇਡ ਲਿਆ, ਪ੍ਰੋਫਿਟ, ਵਾਹ, ਤੁਸੀਂ ਕਹਿੰਦੇ ਵਾਹ ਕਿਆ ਬਾਤ। ਦੂਜਾ ਟ੍ਰੇਡ ਲਿਆ, ਪ੍ਰੋਫਿਟ, ਵਾਹ, ਤੁਸੀਂ ਕਹਿੰਦੇ ਲੈ ਕੰਮ ਹੀ ਸੌਖਾ ਬੜਾ। ਤੀਜਾ ਟ੍ਰੇਡ ਲਿਆ, ਲਾਸ ਜਾਣ ਲੱਗ ਗਿਆ। ਸਟਾਪ ਲਾਸ ਜਿਹੜਾ ਹੁੰਦਾ ਉਹਨੂੰ ਮੂਵ ਕਰਦੇ ਹੋ ਤੁਸੀਂ। Basically you start to gamble. The once you start to lose, ਜਦੋਂ ਹੀ ਤੁਸੀਂ ਹਾਰਨ ਲੱਗਦੇ ਹੋ, ਤੁਹਾਨੂੰ ਲੱਗਦਾ ਵੀ ਨਹੀਂ ਨਹੀਂ ਨਹੀਂ, ਅਸੀਂ ਤਾਂ ਹਾਰ ਹੀ ਨਹੀਂ ਸਕਦੇ, ਟ੍ਰੇਡਿੰਗ ਨੋ ਨੋ, ਸਾਨੂੰ ਤਾਂ ਪ੍ਰੋਫਿਟ ਹੀ ਪ੍ਰੋਫਿਟ। ਹੋਰ ਹਾਂ, ਮੈਂ ਨਹੀਂ ਕੋਈ ਦੇਖਿਆ ਨਵਾਂ ਟ੍ਰੇਡਰ ਜਰਨਲ ਕਰਦਾ, ਮੈਂ ਵੀ ਨਹੀਂ ਕਰਦਾ ਹੁੰਦਾ ਸੀ। ਪਰ if you want to be a successful trader, you need to journal, you need to journal. Last ਗੱਲ, ਟ੍ਰੇਡਿੰਗ ਤੁਸੀਂ ਉਹਨਾਂ ਲੋਕਾਂ ਤੋਂ ਸਿੱਖ ਰਹੇ ਹੋ ਜਿਨ੍ਹਾਂ ਦਾ ਸਿਰਫ ਕੰਮ ਤੁਹਾਡੇ ਤੋਂ ਪੈਸੇ ਲੁੱਟਣਾ ਹੈ। ਅਗਲੀ ਗੱਲ, ਫਿਰ ਤੁਸੀਂ ਟ੍ਰੇਡਿੰਗ ਕੀ ਤੋਂ ਸਿੱਖੋ? ਮੇਰੇ ਤੋਂ ਨਹੀਂ, ਮੈਂ ਤਾਂ ਆਪ ਕਰ ਰਿਹਾ ਗਾ, ਪਰ ਤੁਹਾਨੂੰ ਟ੍ਰੇਡਿੰਗ ਉਹਦੇ ਤੋਂ ਸਿੱਖਣੀ ਚਾਹੀਦੀ ਆ ਜਿਹੜੇ ਬੰਦੇ ਨੂੰ ਟ੍ਰੇਡਿੰਗ ਕਰਨੀ ਆਉਂਦੀ ਆ, ਰਾਈਟ? ਹੋਰ ਤੁਹਾਨੂੰ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਨੇ। ਬੇਸਿਕਲੀ I don't know, ਜਿਹੜਾ ਵੀ ਤੁਸੀਂ ਆਪ ਕੰਮ ਕਰ ਰਹੇ ਹੋ, ਉਹ ਕੰਮ 'ਤੇ ਤੁਸੀਂ ਪੈਸੇ ਬਣਾਉਣੇ ਹੋ, ਰਾਈਟ? ਪਰ ਬਦਲੇ ਦੇ ਵਿੱਚ ਤੁਸੀਂ ਆਪਦਾ ਟਾਈਮ ਵੀ ਉਹ ਕੰਪਨੀ ਨੂੰ ਦਿੰਦੇ ਹੋ। ਸੋ ਬੇਸਿਕਲੀ ਤੁਸੀਂ ਆਪਦੇ ਟਾਈਮ ਨੂੰ ਟਰੇਡ ਕਰ ਰਹੇ ਹੋ ਪੈਸਿਆਂ ਦੇ ਲਈ। ਸੋ why not ਥੋੜ੍ਹੇ ਜਿਹੇ ਪੈਸੇ ਉਹਦੇ ਚੋਂ ਜਿੰਨੇ ਤੁਸੀਂ ਸੋਚ ਸਕਦੇ ਹੋ ਵੀ if we can afford to lose this much money, it doesn't matter to us, ਜਿਹਦੇ ਨਾਲ ਤੁਹਾਨੂੰ ਫਰਕ ਨਹੀਂ ਪੈਂਦਾ। ਜੇ ਉਹ ਤੁਹਾਡੇ ਕੋਲੇ ਪੈਸੇ ਨਹੀਂ ਹੈਗੇ, ਫਿਰ ਤੁਸੀਂ ਟ੍ਰੇਡਿੰਗ ਨਾ ਕਰੋ, ਪਰ ਜੇ ਤੁਹਾਡੇ ਕੋਲੇ ਉਹ ਪੈਸੇ ਹੈਗੇ ਆ ਤਾਂ I don't know, maybe you are missing on a big opportunity. That's what I feel. Okay, ਸਿਰਫ ਆ ਚਾਰਟ, that's it. ਇੱਕ ਚਾਰਟ, ਇੱਕ ਇੰਸਟਰੂਮੈਂਟ, that's it. ਇੱਕ ਟਾਈਮ ਬਟਨ ਨੱਪਣਾ ਤੁਸੀਂ, ਉਹ ਵੀ ਤਾਂ ਜੇ ਤੁਹਾਡੇ ਸੈਟਅਪ ਦੀਆਂ ਸ਼ਰਤਾਂ ਮਿਲ ਰਹੀਆਂ ਨੇ। That's it. That's trading. You can make money in this business. ਤੇ I hope to show the results if God wills. ਬਾਕੀ ਮੈਂ ਇਹ ਕੰਟੈਂਟ ਕਿਉਂ ਬਣਾ ਰਿਹਾ, I don't know. ਬੈਠੇ ਬੈਠੇ ਨੂੰ ਮੇਰਾ ਖਿਆਲ ਆਇਆ, why not put the content out there? That's it. Good luck. ਹਾਂ, I will try to make a basic video, a full introduction. ਘੰਟੇ ਦੀ, 2 ਘੰਟਿਆਂ ਦੀ, ਕਿੰਨੇ ਦੀ ਬਣੂ ਮੈਨੂੰ ਨਹੀਂ ਪਤਾ, ਜਿਹਦੇ 'ਚ ਜੇ ਤੁਹਾਨੂੰ ਜਮਾਂ ਵੀ ਕੱਖ ਨਹੀਂ ਪਤਾ ਟ੍ਰੇਡਿੰਗ ਬਾਰੇ, A to Z, ਤੁਸੀਂ ਕੋਈ ਵੀ ਕੰਮ ਕਰਦੇ ਹੋ, ਮੈਂ ਚਾਹੂੰਗਾ ਤੁਸੀਂ ਉਹਨੂੰ ਇੱਕ ਵਾਰੀ ਦੇਖੋ A to Z। ਜੇ ਤੁਹਾਨੂੰ ਕੱਖ ਵੀ ਨਹੀਂ ਪਤਾ, ਜ਼ੀਰੋ ਨੌਲੇਜ, ਜਿੰਨੀ ਕੁ ਮੇਰੇ ਤੋਂ ਟਰਾਈ ਹੋਈ, ਫਰੋਮ ਜ਼ੀਰੋ ਤੋਂ ਫਸਟ ਟ੍ਰੇਡ ਤੁਸੀਂ ਲੈਣ ਤੱਕ, ਘੰਟੇ ਦੀ, ਡੇਢ ਘੰਟੇ ਦੀ, 2 ਘੰਟੇ ਦੀ, ਮੈਨੂੰ ਨਹੀਂ ਪਤਾ ਕਿੰਨੀ ਵੀਡੀਓ ਬਣੂ ਉਹ, but if this video gets 10 comments, ਜੇ ਵੀਡੀਓ 10 ਕਮੈਂਟ ਵੀ ਨਹੀਂ ਆਉਂਦੇ, that's fine. ਜੇ ਇਹ ਵੀਡੀਓ ਨੂੰ ਕੋਈ ਅੱਜ ਤੋਂ 2 ਸਾਲਾਂ ਬਾਅਦ, 3 ਸਾਲਾਂ ਬਾਅਦ ਦੇਖ ਰਿਹਾ, ਇਹ ਤੋਂ ਪਹਿਲਾਂ ਵਾਲੀਆਂ ਵੀਡੀਓਜ਼ ਦੇਖ ਲਓ ਤੇ ਤੁਹਾਨੂੰ ਆਪੇ ਲੱਭਣਾ ਪੈਣਾ YouTube ਤੇ ਕਿਤੇ ਹੋਰ। ਸੋ I hope 10 comment ਆਉਂਦੇ ਨੇ, but no, that's it. Good luck. I hope you make good money. Bye bye.